ਗੁਰੂ ਸਾਹਿਬ ਦੇ ਚਰਨਾਂ 'ਚ ਅਰਦਾਸ ਕਰਨਾ ਵੀ ਸੱਚਾ ਪਾਤਸ਼ਾਹ, ਆ ਜਿਹੜੇ ਹੜ੍ਹਾਂ ਨਾਲ ਤਬਾਹੀ ਹੋਈ ਹੈ, ਇਹਦੇ ਚੋਂ ਨਿਕਲਣ ਦੀ ਸਾਨੂੰ ਤਾਕਤ ਬਖਸ਼ੇ। ਗੁਰੂ ਪਾਤਸ਼ਾਹ ਕੇਂਦਰ ਸਰਕਾਰ ਨੂੰ ਸੁਮੱਤ ਬਖਸ਼ਣ ਵੀ ਜੇ ਹਿੰਦੁਸਤਾਨ ਪਾਕਿਸਤਾਨ ਦਾ ਕ੍ਰਿਕਟ ਦਾ ਮੈਚ ਹੋ ਸਕਦਾ ਹੈ ਤੇ ਫਿਰ ਸਭੇ ਸਾਂਝੇਵਾਲ ਸਦਾਇਨ ਦਾ ਸੁਨੇਹਾ ਦੇਣ ਵਾਲੇ ਗੁਰੂ ਨਾਨਕ ਪਾਤਸ਼ਾਹ, ਉਹਨਾਂ ਦੇ ਗੁਰਪੁਰਬ ਤੇ ਜਾਣ ਤੇ ਜਥੇ ਨੂੰ ਵੀ ਆਗਿਆ ਦੇਣੀ ਚਾਹੀਦੀ ਹੈ। ਬਿਲਕੁਲ ਨਹੀਂ ਕਰਨਾ ਚਾਹੀਦਾ ਇਹ ਤਾਂ, ਸਗੋਂ ਸਾਨੂੰ ਕੋਸ਼ਿਸ਼ ਕਰਨੀ ਚਾਹੀਦੀ ਹੈ ਵੀ ਇਹ ਜੇ ਤੁਸੀਂ ਮੈਚ ਕਰਾ ਸਕਦੇ ਹੋ ਤੇ ਫਿਰ ਦੂਰੀਆਂ ਮਿਟਾਉਣ ਵਾਲਾ ਕੰਮ ਕਰਨਾ ਚਾਹੀਦਾ ਹੈ। ਗੁਰੂ ਨਾਨਕ ਪਾਤਸ਼ਾਹ ਤਾਂ ਸਾਰੀ ਦੁਨੀਆ ਦੇ ਸਾਂਝੇ ਹੈ।
ਹੜ੍ਹਾਂ ਨੂੰ ਲੈ ਕੇ ਕਾਫੀ ਸਿਆਸਤ ਕੀਤੀ ਜਾ ਰਹੀ ਹੈ, ਕਿਵੇਂ ਦੇਖਦੇ ਹੋ ਇਹ?
ਮਦਦ ਹੋਣੀ ਚਾਹੀਦੀ ਹੈ, ਸਿਆਸਤ ਆਪਦੀ ਥਾਂ, ਮਦਦ ਹੋਣੀ ਚਾਹੀਦੀ ਹੈ।
ਜਿਹੜੇ ਹਰਿਮੰਦਰ ਸਾਹਿਬ ਮੱਥਾ ਟੇਕਣ ਕੀ ਕਹਿਣਾ?
ਗੁਰੂ ਸਾਹਿਬ ਦੇ ਚਰਨਾਂ 'ਚ ਅਰਦਾਸ ਕਰਨਾ ਵੀ ਸੱਚਾ ਪਾਤਸ਼ਾਹ, ਆ ਜਿਹੜੇ ਹੜ੍ਹਾਂ ਨਾਲ ਤਬਾਹੀ ਹੋਈ ਹੈ, ਇਹਦੇ ਚੋਂ ਨਿਕਲਣ ਦੀ ਸਾਨੂੰ ਤਾਕਤ ਬਖਸ਼ੇ। ਅਸੀਂ ਇੱਕ ਦੂਜੇ ਦਾ ਹੱਥ ਫੜ ਕੇ ਆਪ ਜੀ ਦੀ ਕਿਰਪਾ ਸਦਕਾ ਨਿਕਲ ਸਕੀਏ ਇਸ ਮਾੜੇ ਸਮੇਂ ਦੇ ਵਿੱਚੋਂ, ਔਰ ਗੁਰੂ ਪਾਤਸ਼ਾਹ ਕੇਂਦਰ ਸਰਕਾਰ ਨੂੰ ਸੁਮੱਤ ਬਖਸ਼ਣ ਵੀ ਜੇ ਹਿੰਦੁਸਤਾਨ ਪਾਕਿਸਤਾਨ ਦਾ ਕ੍ਰਿਕਟ ਦਾ ਮੈਚ ਹੋ ਸਕਦਾ ਹੈ ਤੇ ਫਿਰ ਸਭੇ ਸਾਂਝੇਵਾਲ ਸਦਾਇਨ ਦਾ ਸੁਨੇਹਾ ਦੇਣ ਵਾਲੇ ਗੁਰੂ ਨਾਨਕ ਪਾਤਸ਼ਾਹ, ਉਹਨਾਂ ਦੇ ਗੁਰਪੁਰਬ ਤੇ ਜਾਣ ਤੇ ਜਥੇ ਨੂੰ ਵੀ ਆਗਿਆ ਦੇਣੀ ਚਾਹੀਦੀ ਹੈ।
ਕੁੰਵਰ ਵਿਜੇ ਪ੍ਰਤਾਪ ਦੇ ਅਸਤੀਫੇ ਨੂੰ ਕਿਵੇਂ ਦੇਖਦੇ ਹੋ?
ਕਿਹੜਾ ਅਹ, ਕਿਹੜਾ ਅਸਤੀਫਾ? ਕੋਈ ਅਸਤੀਫਾ ਨਹੀਂ।
ਕੁੰਵਰ ਵਿਜੇ ਪ੍ਰਤਾਪ ਸਿੰਘ ਜੀ ਕਮੇਟੀ ਨੂੰ।
ਵਿਧਾਨ ਸਭਾ ਕਮੇਟੀ।
ਉਹ ਉਹ ਨਹੀਂ ਨਹੀਂ ਉਹ ਤੇ ਚੱਲਦਾ ਰਹਿੰਦਾ ਜੀ।
ਅ, ਭਾਰਤ ਸਰਕਾਰ ਵੱਲੋਂ ਜਿਵੇਂ ਕਿ ਅ, ਗੁਰਧਾਮਾਂ ਦੇ ਦਰਸ਼ਨਾਂ ਲਈ ਪਾਕਿਸਤਾਨ ਜਥਾ ਜਾਂਦਾ, ਤੇ ਸੋ ਉਹਨਾਂ ਦੇ ਵੱਲੋਂ ਇਸ ਵਾਰ ਜਿਹੜਾ ਕਿ ਬੈਨ ਕਰ ਦਿੱਤਾ ਗਿਆ, ਚਿੱਠੀ ਲਿਖੀ ਗਈ ਹੈ।
ਬਿਲਕੁਲ ਨਹੀਂ ਕਰਨਾ ਚਾਹੀਦਾ ਇਹ ਤਾਂ, ਸਗੋਂ ਸਾਨੂੰ ਕੋਸ਼ਿਸ਼ ਕਰਨੀ ਚਾਹੀਦੀ ਹੈ ਵੀ ਇਹ ਜੇ ਤੁਸੀਂ ਮੈਚ ਕਰਾ ਸਕਦੇ ਹੋ ਤੇ ਫਿਰ ਦੂਰੀਆਂ ਮਿਟਾਉਣ ਵਾਲਾ ਕੰਮ ਕਰਨਾ ਚਾਹੀਦਾ ਹੈ। ਗੁਰੂ ਨਾਨਕ ਪਾਤਸ਼ਾਹ ਤਾਂ ਸਾਰੀ ਦੁਨੀਆ ਦੇ ਸਾਂਝੇ ਹੈ, ਸੋ ਉਹਨਾਂ ਦੇ ਗੁਰਪੁਰਬ ਤੇ ਜਾਣ ਦਾ ਅ, ਆਗਿਆ ਦੇਣੀ ਚਾਹੀਦੀ ਹੈ।
ਅੱਜ ਰਾਹੁਲ ਗਾਂਧੀ ਦਾ ਪੰਜਾਬ ਰਾਹੁਲ ਗਾਂਧੀ ਦਾ ਪੰਜਾਬ ਦੌਰਾ ਹੈ, ਕਿਵੇਂ ਦੇਖਦੇ ਹੋ?
ਠੀਕ ਹੈ, ਮੋਦੀ ਜੀ ਵੀ ਆਏ ਸੀ, ਰਾਹੁਲ ਗਾਂਧੀ ਜੀ ਵੀ ਆਏ ਆ, ਸੋ ਜੋ ਵੀ ਕੋਈ ਸਾਡਾ ਪਤਾ ਲੈਣ ਆਉਂਦਾ, ਜੀ ਆਇਆਂ ਨੂੰ।
ਹੜ੍ਹਾਂ ਨੂੰ ਲੈ ਕੇ ਕਾਫੀ ਸਿਆਸਤ ਕੀਤੀ ਜਾ ਰਹੀ ਹੈ, ਕਿਵੇਂ ਦੇਖਦੇ ਹੋ ਇਹ?
ਮਦਦ ਹੋਣੀ ਚਾਹੀਦੀ ਹੈ, ਸਿਆਸਤ ਆਪਦੀ ਥਾਂ, ਮਦਦ ਹੋਣੀ ਚਾਹੀਦੀ ਹੈ।